ਸਤਨਾਮ ਸ੍ਰੀ ਵਾਹਿਗੁਰੂ ਜੀ। ਤਿਲੰਗ ਘਰ ਦੂਜਾ ਮਹੱਲਾ ਪੰਜਵਾ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛਉ ਧੂਰ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛਉ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ ਹੈ ਜੀ। ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਜੀ ਦੇ ਪਾਵਨ ਅੰਗ ਸੱਤ ਸੌ ਤੇਈ ਤੋਂ ਸੱਤ ਸੌ ਚੌਵੀ ਅੰਗ ਉੱਪਰ ਤਲੰਗ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਪੰਜਵੇਂ ਪਾਤਸ਼ਾਹ ਬਾਣੀ ਕੇ ਬੋਹਿਥ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ ਹਨ, ਜਿਸ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ ਮਹਿਮਾ ਹੈ, ਵਡਿਆਈ ਹੈ, ਉਸਤਤ ਹੈ ਅਤੇ ਮਹਾਰਾਜ ਸਾਹਿਬ ਉਸ ਪਰਮਾਤਮਾ ਦਾ ਨਾਮ ਜਪਣ ਦਾ ਉਪਦੇਸ਼ ਦਿੰਦੇ ਹੈ। ਨਾਮ ਜਪਣ ਵਾਲਿਆਂ ਦੇ ਚਰਨਾਂ ਦੀ ਧੂੜ ਦੀ ਮੰਗ ਜਗਿਆਸੂ ਦੁਆਰਾ ਮਹਾਰਾਜ ਸਾਹਿਬ ਜਗਿਆਸੂ ਮੁਖ ਦੁਆਰਾ ਕਰਦੇ ਹਨ। ਸਤਿਗੁਰੂ ਦਇਆ ਕਰਦੇ ਐ। ਤਿਲੰਗ ਘਰ ਦੂਜਾ ਮਹੱਲਾ ਪੰਜਵਾਂ, ਰਾਗੀ ਸਿੰਘਾਂ ਨੂੰ ਦੂਜੇ ਘਰ ਸੁਰ ਤਾਲ ਵਿੱਚ ਰਹਿ ਕੇ ਗਾਇਨ ਕਰਨ ਦੀ ਹਦਾਇਤ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਤੁਹਾਡੇ ਵਰਗਾ ਦੂਜਾ ਕੋਈ ਨਹੀਂ, ਤੁਹਾਡੇ ਵਰਗੇ ਕੇਵਲ ਤੁਸੀਂ ਹੋ। ਤੇ ਮਹਾਰਾਜ ਸਾਹਿਬ ਕਿਰਪਾ ਕਰਕੇ ਸਮਝਾਉਂਦੇ, ਇਹ ਭਾਵਨਾ ਹੁੰਦੀ ਹੈ ਰੱਬ ਦੇ ਪਿਆਰਿਆਂ ਦੀ, ਤੂੰ ਕਰਤਾਰ ਕਰਹਿ ਸੋ ਹੋਏ। ਤੁਸੀਂ ਕਰਤੇ ਪੁਰਖ ਹੋ, ਕਰਨ ਵਾਲੇ ਹੋ, ਜੋ ਕਰੋਗੇ ਉਹੀ ਹੋਵੇਗਾ। ਇਹ ਰੱਬ ਦੇ ਪਿਆਰਿਆਂ ਦੀ ਭਾਵਨਾ, ਆਮ ਬੰਦੇ ਦੀ ਇਹ ਬਿਰਤੀ ਨਹੀਂ। ਆਮ ਬੰਦਾ ਤੇ ਮਹਾਰਾਜ ਕਹਿੰਦੇ ਮੇਰੀ ਮੇਰੀ ਕਰਦਾ, ਮੈਂ ਕੀਤਾ ਹੈ, ਮੈਂ ਕਰ ਰਿਹਾ, ਮੈਂ ਕਰਾਂਗਾ। ਰੱਬ ਦੇ ਪਿਆਰੇ ਕਹਿੰਦੇ ਐ ਰੱਬ ਨੇ ਕਰਾਇਆ, ਰੱਬ ਨੇ ਕੀਤਾ ਤੇ ਰੱਬ ਹੀ ਕਰਾਵੇਗਾ। ਉਹਦੇ ਤੋਂ ਬਿਨਾਂ ਦੂਜਾ ਕੋਈ ਕਰਨ ਵਾਲਾ ਕਰਾਉਣ ਵਾਲਾ ਨਹੀਂ ਹੈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ।
ਸਭ ਕੁਝ ਵਰਤਦਾ ਉਹਦੇ ਹੁਕਮ ਦੇ ਵਿੱਚ ਹੀ ਪਿਆ। ਮਹਾਰਾਜ ਜੀ ਕਹਿੰਦੇ ਹੁਕਮ ਤੋਂ ਬਾਹਰ ਕੁਝ ਵੀ ਨਹੀਂ ਹੈ। ਪਰ ਗੱਲ ਇਹ ਮਹਾਰਾਜ ਜੀ ਕਹਿੰਦੇ ਜਿਹੜਾ ਹੁਕਮ ਨੂੰ ਬੁੱਝ ਲੈਂਦਾ ਹੈ ਨਾ, ਉਹ ਹੰਕਾਰ ਵਿੱਚ ਆ ਕੇ ਇਹ ਨਹੀਂ ਕਹਿੰਦਾ ਕਿ ਮੈਂ ਕੀਤਾ। ਹਉਮੈ ਕਹੇ ਨਾ ਕੋਈ, ਫਿਰ ਉਹ ਹਉਮੈ ਦੀ ਹੰਕਾਰ ਦੀ ਗੱਲ ਨਹੀਂ ਕਰਦਾ। ਵਰਤ ਸਭ ਕੁਝ ਉਹਦੇ ਭਾਣੇ 'ਚ, ਉਹਦੇ ਹੁਕਮ ਦੇ ਵਿੱਚ ਰਿਹਾ ਹੈ। ਭਾਵੇਂ ਉਹ ਸੰਸਾਰ ਵਾਸਤੇ ਚੰਗਾ ਹੈ ਤੇ ਭਾਵੇਂ ਸੰਸਾਰ ਵਾਸਤੇ ਮਾੜਾ ਹੈ, ਭਾਵੇਂ ਕੁਝ ਵੀ ਹੈ, ਸਭ ਕੁਝ ਇਹਦੇ ਹੁਕਮ ਦੇ ਵਿੱਚ ਵਰਤ ਰਿਹਾ ਹੈ। ਅਕਾਲ ਪੁਰਖ ਵਾਹਿਗੁਰੂ ਉਹ ਕਰਤੇ ਪੁਰਖ ਹਨ, ਕਰਨ ਵਾਲੇ ਹਨ, ਕਰਾਉਣ ਵਾਲੇ ਹਨ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ ਜਲ ਥਲ ਮਹੀਅਲ ਸੋਏ। ਉਹ ਪ੍ਰਮਾਤਮਾ ਹਰ ਥਾਂ ਵਸਿਆ, ਹਰ ਥਾਂ ਵਰਤ ਰਿਹਾ, ਹਰ ਥਾਂ ਤੇ ਕਰ ਰਿਹਾ ਹੈ, ਕਰਾ ਰਿਹਾ ਹੈ। ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਗੁਰਬਾਣੀ ਦਾ ਵਾਸਾ ਹੈ ਨਾ, ਜਿਹੜੇ ਉਹ ਪੜਾਅ ਤੱਕ ਪਹੁੰਚ ਗਏ ਜਿੱਥੇ ਹਉਮੈ ਨਹੀਂ, ਹੰਕਾਰ ਨਹੀਂ ਹੈ, ਉਹ ਇਹ ਗੱਲ ਕਰਦੇ ਐ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ। ਅਕਾਲ ਪੁਰਖ ਵਾਹਿਗੁਰੂ ਤੁਹਾਡਾ ਦਿੱਤਾ ਬਲ ਹੈ ਸਰੀਰ ਵਿੱਚ, ਤੁਹਾਡੀ ਦਿੱਤੀ ਤਾਕਤ ਹੈ, ਤੇਰਾ ਤੇਰੀ ਮਨ ਟੇਕ ਤੇ ਸਾਡੇ ਮਨ ਨੂੰ ਤੁਹਾਡੀ ਟੇਕ ਹੈ, ਤੁਹਾਡਾ ਆਸਰਾ ਹੈ, ਤੁਹਾਡਾ ਦਿੱਤਾ ਹੀ ਸਭ ਕੁਝ ਹੈ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਸਭ ਕੁਝ ਉਸ ਪਰਮਾਤਮਾ ਦਾ ਦਿੱਤਾ ਹੈ। ਮਹਾਰਾਜ ਕਿਰਪਾ ਕਰਦੇ ਨਾ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਜਿਸ ਪਰਮਾਤਮਾ ਨੇ ਕੰਨ ਦਿੱਤੇ, ਅੱਖਾਂ ਦਿੱਤੀਆਂ, ਨੱਕ ਦਿੱਤਾ, ਜ਼ੁਬਾਨ ਦਿੱਤੀ ਹੈ, ਮਹਾਰਾਜ ਕਹਿੰਦੇ ਸਭ ਕੁਝ ਉਹੀ ਦੇਣ ਵਾਲਾ ਹੈ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਰੱਬ ਦੇ ਪਿਆਰੇ ਮਹਾਰਾਜ ਕਹਿੰਦੇ ਭਾਈ ਇਹ ਬਿਰਤੀ ਦੇ ਮਾਲਕ ਹੁੰਦੇ, ਸਭ ਕੁਝ ਉਹਦਾ ਹੈ, ਉਹ ਕਰਨ ਵਾਲਾ, ਉਹ ਕਰਾਉਣ ਵਾਲਾ, ਉਹ ਦਾਤਾਂ ਦੇਣ ਵਾਲਾ ਹੈ। ਉਹ ਦਾਤਾਂ ਦਿੰਦਾ ਹੈ ਤੇ ਦਾਤਾਂ ਮਿਲਦੀਆਂ ਹੈ, ਉਹ ਵਾਪਸ ਲੈ ਲੈਂਦਾ ਤੇ ਖਸੋਂ ਹੱਥੋਂ ਖੁੱਸ ਜਾਂਦੀਆਂ। ਉਹਦਾ ਦਿੱਤਾ ਹੀ ਖਾਂਦੇ ਹੈ, ਉਹਦਾ ਦਿੱਤਾ ਹੀ ਹੰਢਾਉਂਦੇ ਹੈ। ਮਹਾਰਾਜ ਕਹਿੰਦੇ ਰੱਬ ਦੇ ਪਿਆਰਿਆਂ ਦੀ ਭਾਵਨਾ ਹੈ। ਜਦੋਂ ਮਹਾਰਾਜ ਕਹਿੰਦੇ ਸਭ ਕੁਝ ਕਰਨਾ ਹੀ ਉਸ ਇੱਕ ਨੇ ਹੈ, ਸਦਾ ਸਦਾ ਜਪ ਨਾਨਕ ਏਕ। ਮਹਾਰਾਜ ਕਹਿੰਦੇ ਫਿਰ ਸਦਾ ਸਦਾ ਵਾਸਤੇ ਉਸ ਇੱਕ ਪਰਮਾਤਮਾ ਦਾ ਨਾਮ ਜਪਣਾ ਕਰੀਏ। ਜਦੋਂ ਸਭ ਕੁਝ ਕਰਨਾ ਹੀ ਉਹਨੇ, ਉਹਦੇ ਹੁਕਮ ਦੇ ਵਿੱਚ ਜਦੋਂ ਸਭ ਕੁਝ ਹੋਣਾ, ਫਿਰ ਸਦਾ ਵਾਸਤੇ ਉਹਦਾ ਨਾਮ ਜਪੀਏ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਜਦੋਂ ਮਹਾਂਪੁਰਖਾਂ ਨੇ, ਉਹਨਾਂ ਮਹਾਤਮਾ ਨੇ ਆਪਣਾ ਸਰੀਰ ਤਿਆਗਣਾ ਸੀ ਨਾ, ਜਿਨ੍ਹਾਂ ਨੇ ਸਿੱਖੀ ਦੀ ਸਿਖਰ ਪ੍ਰਾਪਤ ਕੀਤੀ ਹੈ ਜੀ, ਇੱਕ ਸੌ ਬਾਰਾਂ ਸਾਲ ਗੁਰੂ ਘਰ ਦੇ ਵਿੱਚ ਸੇਵਾ ਕਰਨੀ, ਹੰਕਾਰ ਤੋਂ ਰਹਿਤ ਹੋ ਕੇ, ਇਹ ਇੱਕ ਮਾਇਨੇ ਰਖਾਉਂਦੀ ਹੈ ਗੱਲ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਸੇਵਾ ਦੀ ਸਭ ਤੋਂ ਵੱਡੀ ਉਦਾਹਰਨ ਹੈ ਇੱਕ। ਜਦੋਂ ਬ੍ਰਹਮ ਗਿਆਨੀ ਜੀ ਨੇ ਸਰੀਰ ਤਿਆਗਣਾ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਛੇਵੇਂ ਪਾਤਸ਼ਾਹ, ਰਮਦਾਸ ਪਿੰਡ ਹੈ, ਸਤਿਗੁਰੂ ਬਿਲਕੁਲ ਕੋਲ ਬੈਠੇ ਮਹਾਰਾਜ ਸਾਹਿਬ ਬ੍ਰਹਮ ਗਿਆਨੀ ਜੀ ਦੇ। ਬ੍ਰਹਮ ਗਿਆਨੀ ਜੀ ਨੇ ਜ਼ਮੀਨ ਤੇ ਆਸਣ ਲਾਇਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਲੰਘਾ ਡਾਹਿਆ। ਮਹਾਰਾਜ ਸਾਹਿਬ ਪਲੰਘੇ ਤੇ ਨਹੀਂ ਬੈਠੇ, ਸਤਿਗੁਰੂ ਬ੍ਰਹਮ ਗਿਆਨੀ ਜੀ ਦੇ ਕੋਲ ਜ਼ਮੀਨ ਤੇ ਬਹਿ ਗਏ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਸਤਿਗੁਰੂ ਜੀ, ਪਾਤਸ਼ਾਹ ਬੋਲੇ, ਕਹਿੰਦੇ ਬ੍ਰਹਮ ਗਿਆਨੀ ਜੀ, ਬਾਬਾ ਬੁੱਢਾ ਸਾਹਿਬ ਜੀਓ, ਤੁਸੀਂ ਇੱਕ ਸੌ ਬਾਰਾਂ ਸਾਲ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਸੇਵਾ ਨਿਭਾਈ ਹੈ। ਜੋ ਤੁਹਾਡੇ ਕੋਲ ਹੈ ਉਹ ਕਿਸੇ ਕੋਲ ਵੀ ਨਹੀਂ, ਤੁਸੀਂ ਸਿੱਖੀ ਦੀ ਸਿਖਰ ਪ੍ਰਾਪਤ ਕੀਤੀ ਹੈ। ਸਾਨੂੰ ਕੋਈ ਉਪਦੇਸ਼ ਦੇਵੋ, ਉਪਦੇਸ਼ ਬਖਸ਼ੋ ਸਾਨੂੰ ਕੋਈ, ਤੁਸੀਂ ਇੰਨੀ ਵੱਡੀ ਸੇਵਾ ਨਿਭਾਈ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ, ਜੀ ਮੈਂ ਕੌਣ ਹੁੰਦਾ ਉਪਦੇਸ਼ ਦੇਣ ਵਾਲਾ, ਮੈਂ ਤਾਂ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦਾ ਸੇਵਕ ਹੈ, ਮੈਂ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦਾ ਸੇਵਾਦਾਰ ਹਾਂ, ਮੈਂ ਉਪਦੇਸ਼ ਦੇਣ ਵਾਲਾ ਕੌਣ ਹੁੰਦਾ ਹੈ ਜੀ? ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਨਹੀਂ ਦੱਸੋ, ਆਉਣ ਵਾਲੇ ਸਮੇਂ 'ਚ ਸਿੱਖ ਨੂੰ ਪਤਾ ਹੋਵੇ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਕੀਤੀ ਤੇ ਉਹਦੇ ਪਿੱਛੇ ਇੱਕ ਵੱਡਾ ਉਪਦੇਸ਼ ਕੀ ਹੈ, ਸਿੱਖਾਂ ਨੂੰ ਉਪਦੇਸ਼ ਦੇਵੋ, ਕਿਰਪਾ ਕਰੋ। ਤਾਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਉਪਦੇਸ਼ ਇਹੀ ਹੈ, ਸਿੱਖ ਆਪਣੇ ਜੀਵਨ ਦੇ ਵਿੱਚ ਸੇਵਾ ਕਰੇ, ਸਿਮਰਨ ਕਰੇ, ਭਗਤੀ ਕਰੇ, ਬੰਦਗੀ ਕਰੇ, ਨਾਮ ਜਪੇ, ਨਾਮ ਜਪਾਵੇ, ਕਿਰਤ ਕਰੇ। ਬ੍ਰਹਮ ਗਿਆਨੀ ਜੀ ਕਹਿੰਦੇ, ਜੋ ਹੋ ਸਕਦਾ ਹੈ ਜੀਵਨ ਦੇ ਵਿੱਚ ਭਲੇ ਦੇ ਕਰਮ ਕਰੇ, ਪੁੰਨ ਕਰੇ, ਦਾਨ ਕਰੇ। ਇਹ ਸਭ ਕੁਝ ਕਰਕੇ ਸਿੱਖ ਗੁਰੂ ਨਾਨਕ ਦੇਵ ਸਾਹਿਬ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰੇ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜੋ ਕੁਝ ਵੀ ਮੈਂ ਜੋ ਕੁਝ ਵੀ ਹੋਇਆ ਹੈ ਮੈਂ ਨਹੀਂ ਕਰ ਸਕਦਾ, ਜੇ ਤੁਸੀਂ ਕਰਾਇਆ ਹੈ ਤੇ ਹੋਇਆ ਹੈ, ਤੁਸੀਂ ਕਰਾਉਣ ਵਾਲੇ ਹੋ, ਤੁਸੀਂ ਕਰਨ ਵਾਲੇ ਹੋ, ਜੋ ਕਰਾਈ ਜਾਵੋਗੇ ਇਹਨਾਂ ਹੱਥਾਂ ਦੇ ਕੋਲੋਂ ਉਹੀਓ ਹੋਈ ਜਾਵੇਗਾ, ਮੈਂ ਕੌਣ ਹੁੰਨਾ ਚੰਗੇ ਕਰਮ ਕਰਨ ਵਾਲਾ। ਬ੍ਰਹਮ ਗਿਆਨੀ ਜੀ ਨੇ ਆਖਿਆ, ਇਹ ਹਰ ਇੱਕ ਸਿੱਖ ਦੇ ਜ਼ੁਬਾਨ ਦੇ ਉੱਤੇ ਹਿਰਦੇ ਕਰਕੇ ਸ਼ਬਦ ਹੋਣੇ ਚਾਹੀਦੇ ਐ, ਭਾਵੇਂ ਉਹ ਕਿੱਡਾ ਵੀ ਵੱਡਾ ਸੇਵਾਦਾਰ ਹੈ, ਭਾਵੇਂ ਜਿੰਨਾ ਮਰਜ਼ੀ ਸਿਮਰਨ ਕਰਦਾ ਹੈ, ਪਰ ਜੇ ਉਹਦੇ ਰਸਨਾ ਦੇ ਉੱਤੇ ਇਹ ਸ਼ੁਕਰਾਨੇ ਦੇ ਲਫ਼ਜ਼ ਨਹੀਂ ਨਾ, ਤੇ ਹੰਕਾਰ ਆ ਜਾਏਗਾ। ਬ੍ਰਹਮ ਗਿਆਨੀ ਜੀ ਨੇ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਇਹ ਲਫ਼ਜ਼ ਰੱਖੇ ਹੈ, ਸਦਾ ਹੀ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਰਹੇ। ਇੱਕ ਸੌ ਬਾਰਾਂ ਸਾਲ ਸੇਵਾ ਨਿਰਹੰਕਾਰ ਹੋ ਕੇ ਫਿਰ ਕੀਤੀ ਗਈ ਹੈ।
ਜਦੋਂ ਮਨ ਵਿੱਚ ਰੱਬ ਦੇ ਪਿਆਰਿਆਂ ਦੇ ਇਹ ਵਸਿਆ ਹੁੰਦਾ ਏ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ, ਤੇ ਤੂੰ ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਸਭ ਤੋਂ ਵੱਡਾ, ਸਭ ਤੋਂ ਉੱਚਾ, ਸਭ ਤੋਂ ਉੱਪਰ ਉਹ ਪਾਰ ਬ੍ਰਹਮ ਪਰਮਾਤਮਾ ਦਾਤਾਰ ਦਾਤਾਂ ਦੇਣ ਵਾਲਾ ਹੈ, ਜਿਹਦੇ ਤੋਂ ਉੱਚਾ ਕੁਝ ਵੀ ਨਹੀਂ। ਜਿਹਦੇ ਤੋਂ ਉੱਚਾ ਜੇ ਕੁਝ ਹੈ ਤੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਉੱਚੇ ਉੱਪਰ ਉੱਚਾ ਨਾਉ, ਉਹਦਾ ਨਾਮ ਹੀ ਹੈ ਉਹਦੇ ਤੋਂ ਉੱਚਾ, ਜਿਹਨੂੰ ਜਪ ਕੇ ਉਹਦੇ ਨਾਲ ਜੁੜਿਆ ਜਾਂਦਾ। ਮਹਾਰਾਜ ਕਿਰਪਾ ਕਰਦੇ ਸਭ ਉੱਪਰ ਪਾਰ ਬ੍ਰਹਮ ਦਾਤਾਰ, ਹੇ ਸਾਰਿਆਂ ਤੋਂ ਉੱਚੇ ਪਾਰ ਬ੍ਰਹਮ ਪਰਮਾਤਮਾ ਦਾਤਾਰ ਦਾਤਾ ਜੀ, ਤੇਰੀ ਟੇਕ ਤੇਰਾ ਆਧਾਰ, ਤੁਹਾਡੀ ਸਾਨੂੰ ਓਟ ਹੈ ਤੇ ਤੁਹਾਡਾ ਹੀ ਸਾਨੂੰ ਆਸਰਾ ਹੈ। ਤੇਰਾ ਆਧਾਰ, ਆਧਾਰ ਦਾ ਭਾਵ ਆਸਰਾ, ਤੁਹਾਡੇ ਆਸਰੇ ਨਾਲ ਜਿਉਂਦੇ ਹਾਂ। ਸਾਚਾ ਨਾਮ ਮੇਰਾ ਆਧਾਰੋ, ਰੱਬ ਦੇ ਪਿਆਰਿਆਂ ਦੀ ਇਹ ਭਾਵਨਾ ਹੁੰਦੀ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹੈ, ਤੂੰ ਹੈ ਤੂੰ ਹੋਵਨਹਾਰ। ਅਕਾਲ ਪੁਰਖ ਵਾਹਿਗੁਰੂ ਜੀ, ਜੋ ਸਮਾਂ ਪਿੱਛੇ ਗੁਜ਼ਰ ਗਿਆ, ਭੂਤਕਾਲ ਹੈ ਦਾ ਭਾਵ ਤੁਸੀਂ ਉਦੋਂ ਸੀ, ਤੁਹਾਡੀ ਮੌਜੂਦਗੀ ਸੀ, ਤੁਸੀਂ ਉਦੋਂ ਮੌਜੂਦ ਸੀ ਹਰ ਥਾਂ ਦੇ ਉੱਤੇ। ਤੂੰ ਹੈ, ਅੱਜ ਜਿਹੜਾ ਸਮਾਂ ਚੱਲਦਾ ਪਿਆ ਹੈ ਵਰਤਮਾਨ ਦੇ ਵਿੱਚ, ਅੱਜ ਵੀ ਤੁਸੀਂ ਹਰ ਥਾਂ ਤੇ ਹਾਜ਼ਰ ਹੋ, ਨਾਜ਼ਰ ਹੋ, ਹਰ ਥਾਂ ਤੇ ਵਰਤ ਰਹੇ ਹੋ। ਤੂੰ ਹੋਵਨਹਾਰ, ਆਉਣ ਵਾਲਾ ਸਮਾਂ ਹੈ ਜਿਹੜਾ, ਇਹ ਸ੍ਰਿਸ਼ਟੀ ਰਹੇ ਨਾ ਰਹੇ, ਦੁਨੀਆ ਵਸੇ ਨਾ ਵਸੇ, ਉਜੜ ਜਾਏ ਭਾਵੇਂ, ਪਰ ਪਰਮਾਤਮਾ ਜੀ ਤੂੰ ਹੋਵਨਹਾਰ, ਤੁਸੀਂ ਸਦਾ ਦੇ ਲਈ ਹੋਣਹਾਰ ਹੋ, ਸਦਾ ਲਈ ਰਹਿਣ ਵਾਲੇ ਹੋ। ਅਰਬਦ ਨਰਬਦ ਧੁੰਦੂਕਾਰਾ, ਜਦੋਂ ਕੁਝ ਵੀ ਨਹੀਂ ਸੀ ਸੰਸਾਰ ਦੇ ਉੱਤੇ, ਉਦੋਂ ਵੀ ਅਕਾਲ ਪੁਰਖ ਪਰਮਾਤਮਾ ਸੰਸਾਰ ਦਾ ਇਹ ਉਤਪਤੀ ਕਰਨ ਦੇ ਵਾਲੇ ਉਹੀ ਹੈ, ਉਦੋਂ ਵੀ ਉਹਨਾਂ ਦੀ ਮੌਜੂਦਗੀ ਸੀ। ਅਕਾਲ ਪੁਰਖ ਵਾਹਿਗੁਰੂ ਹਰ ਥਾਂ ਦੇ ਉੱਤੇ ਵਸਦਾ, ਹਰ ਥਾਂ ਦੇ ਉੱਤੇ ਉਹਦਾ ਵਾਸਾ ਹੈ, ਹਰ ਸਮੇਂ ਉਹਦਾ ਵਾਸਾ ਰਿਹਾ ਹੈ। ਜੁਗਾਂ ਜੁਗਾਂਤਰਾਂ ਤੋਂ ਲੈ ਕੇ ਅਕਾਲ ਪੁਰਖ ਵਾਹਿਗੁਰੂ ਵਰਤਦੇ ਰਹੇ ਸੰਸਾਰ ਦੇ ਘਟਾਂ ਘਟਾਂ ਦੇ ਵਿੱਚ। ਅਗਮ ਅਗਾਧ ਊਚ ਅਪਾਰ, ਉਹ ਪਰਮਾਤਮਾ ਗਮਤਾ ਤੋਂ ਰਹਿਤ ਤੇ ਮਾਪਿਆ ਤੋਲਿਆ ਨਹੀਂ ਜਾ ਸਕਦਾ। ਕੋਈ ਨਹੀਂ ਕਹਿ ਸਕਦਾ ਕਿ ਇੰਨੀ ਸੀਮਾ ਦੇ ਵਿੱਚ ਪਰਮਾਤਮਾ ਦੀ ਹੋਂਦ, ਇਹਦੋਂ ਅੱਗੇ ਉਹਦੀ ਹੋਂਦ ਨਹੀਂ। ਹਰ ਥਾਂ ਦੇ ਉੱਤੇ ਉਹਦਾ ਵਾਸਾ ਹੈ, ਹਰ ਥਾਂ ਤੇ ਉਹ ਵਸਣ ਵਾਲਾ ਹੈ, ਉਹ ਅਗਾਧ ਬੋਧ ਹੈ।
ਮਤ ਕਰਕੇ, ਬੁੱਧ ਕਰਕੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਊਚ ਅਪਾਰ, ਉਹ ਸਭ ਤੋਂ ਉੱਚਾ ਏ, ਪਾਰਾਵਾਰ ਤੋਂ ਰਹਿਤ ਹੈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਹੇ ਅਕਾਲ ਪੁਰਖ ਵਾਹਿਗੁਰੂ, ਤੁਹਾਡਾ ਅੰਤ ਕੋਈ ਨਹੀਂ ਪਾ ਸਕਦਾ। ਤੁਹਾਡੇ ਕਿਹੜੇ ਕਿਹੜੇ ਗੁਣ ਜਿਹੜੇ ਐ ਉਹ ਗਾਵਾਂ ਰਸਨਾ ਦੇ ਨਾਲ, ਤੁਹਾਡੇ ਬੇਅੰਤ ਗੁਣ ਹਨ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੀ। ਪਰ ਹਾਂ, ਜਿਹੜੇ ਗੁਣ ਗਾਉਂਦੇ ਐ, ਜਿਹੜੇ ਪ੍ਰਮਾਤਮਾ ਨੂੰ ਸਿਮਰਦੇ ਐ, ਯਾਦ ਰੱਖਦੇ ਯਾਦਸ਼ਤ ਦੇ ਵਿੱਚ, ਮਹਾਰਾਜ ਕਹਿੰਦੇ ਤਿਨ ਭਉ ਦੁੱਖ ਨਾਹੀ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਉਹ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਉਹ ਇਸ ਅਵਸਥਾ ਤੱਕ ਪਹੁੰਚ ਗਏ ਜਿੱਥੇ ਦੁੱਖ ਦੇ ਵਿੱਚ ਦੁੱਖ ਮਹਿਸੂਸ ਨਹੀਂ ਹੁੰਦਾ, ਦੁੱਖ ਨੂੰ ਦੁੱਖ ਕਰਕੇ ਮੰਨਦੇ ਨਹੀਂ ਹੈ ਤੇ ਸੁੱਖ ਦੇ ਕਰਕੇ ਸੁੱਖ ਦੇ ਨਾਲ ਪ੍ਰੇਮ ਨਹੀਂ ਕਰਦੇ, ਸੁੱਖ ਨੂੰ ਸੁੱਖ ਜਾਣਦੇ ਆ। ਉਹਨਾਂ ਲਈ ਸੋਨਾ ਹੋਵੇ ਮਿੱਟੀ ਹੋਵੇ ਇੱਕ ਸਮਾਨ ਹੈ। ਉਹ ਇਸ ਅਵਸਥਾ ਤੱਕ ਪਹੁੰਚ ਜਾਂਦੇ ਜਿਹੜੇ ਪ੍ਰਮਾਤਮਾ ਨੂੰ ਸਿਮਰਦੇ ਆ। ਉਹ ਸਰੀਰ ਨੂੰ ਸਰੀਰ ਦੇ ਨਾਲ ਪ੍ਰੇਮ ਕਰਕੇ ਸਰੀਰ ਦੇ ਦੁੱਖਾਂ ਦੇ ਵਿੱਚ ਗਲਤਾਨ ਨਹੀਂ ਹੁੰਦੇ, ਮਨ ਦੇ ਦੁੱਖ ਉਹਨਾਂ ਤੋਂ ਦੂਰ ਹੁੰਦੇ ਐ। ਫਿਰ ਉਹਨਾਂ ਦੇ ਸਰੀਰਾਂ ਤੇ ਜਿੰਨੇ ਮਰਜ਼ੀ ਧਰਮ ਦੇ ਰਾਹ ਤੇ ਚੱਲਦਿਆਂ ਕਸ਼ਟ ਆਏ, ਉਹਨਾਂ ਦਾ ਮਨ ਨਹੀਂ ਡੋਲਿਆ। ਜਿਨ੍ਹਾਂ ਦਾ ਮਨ ਸੱਚੇ ਪਰਮਾਤਮਾ ਦੇ ਨਾਲ ਜੁੜ ਗਿਆ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਉਹ ਪਰਮਾਤਮਾ ਨੂੰ ਧਿਆਉਣ ਨਾਲ ਜਿਹੜਾ ਨਿਰਭਉ ਹੈ, ਧਿਆਉਣ ਵਾਲੇ ਦੇ ਵੀ ਸਾਰੇ ਡਰ ਲਹਿ ਜਾਂਦੇ ਆ। ਧਰਮ ਦੇ ਰਾਹ ਤੇ ਚੱਲਦਿਆਂ ਫਿਰ ਉਹ ਆਪਾ ਵੀ ਕੁਰਬਾਨ ਕਰ ਜਾਂਦੇ ਆ ਤੇ ਜਮਾਂ ਦੀ ਮਾਰ ਦਾ ਡਰ ਉਹਨਾਂ ਦੇ ਹਿਰਦਿਆਂ ਦੇ ਵਿੱਚ ਨਹੀਂ ਰਹਿੰਦਾ, ਕਿਉਂਕਿ ਪਾਤਸ਼ਾਹ ਦਾ ਬਚਨ ਹੈ, ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਦੁੱਖ ਦਾ ਵਿਛੋੜ, ਜਿਹੜਾ ਵਿਛੋੜੇ ਦਾ ਦੁੱਖ ਹੈ, ਜਮਾਂ ਦੀ ਮਾਰ ਦਾ ਦੁੱਖ ਹੈ, ਭੁੱਖ ਦਾ ਦੁੱਖ ਹੈ, ਇਹ ਸਾਰੇ ਦੁੱਖ ਰੱਬ ਦੇ ਪਿਆਰੇ ਜਿਹੜੇ ਹੈ ਉਹ ਹੰਢਾ ਲੈਂਦੇ ਹੈ। ਜੇ ਉਹ ਨਹੀਂ ਜਰਦੇ ਤੇ ਇੱਕ ਪਰਮਾਤਮਾ ਦਾ ਵਿਛੋੜਾ ਨਹੀਂ ਜਰਦੇ। ਆਖਾਂ ਜੀਵਾਂ ਵਿਸਰੈ ਮਰ ਜਾਓ। ਦੁਨੀਆ ਦੀ ਉਹਨਾਂ ਨੂੰ ਪਰਵਾਹ ਕੋਈ ਨਹੀਂ ਹੁੰਦੀ, ਧਰਮ ਦੇ ਰਾਹ ਤੇ ਚੱਲਦੇ ਐ। ਜੇ ਉਹ ਪਰਵਾਹ ਕਰਦੇ ਐ ਕਿਸੇ ਦੀ, ਉਹ ਕਰਦੇ ਐ ਗਊ ਤੇ ਗਰੀਬ ਦੀ, ਮਜ਼ਲੂਮ ਦੀ ਕਰਦੇ ਐ। ਜੇ ਉਹ ਪਰਵਾਹ ਕਰਦੇ ਤੇ ਧਰਮ ਦੇ ਸਿਧਾਂਤਾਂ ਤੇ ਚੱਲਦੇ ਆ, ਜੋ ਸਿਧਾਂਤ ਹੈ ਉਹਨਾਂ ਉਹਨਾਂ ਦੀ ਪਰਵਾਹ ਕਰਦੇ ਕਿ ਸਿਧਾਂਤ ਨੂੰ ਸੰਭਾਲਣਾ ਕਿਵੇਂ ਹੈ।
ਨਹੀਂ ਤੇ ਕਿਸੇ ਦੁਨੀਆਦਾਰ, ਕਿਸੇ ਰਾਜੇ ਮਹਾਰਾਜੇ ਬਾਦਸ਼ਾਹ ਦਾ ਡਰ ਉਹ ਹਿਰਦੇ ਦੇ ਵਿੱਚ ਨਹੀਂ ਮੰਨਦੇ, ਕਿਉਂਕਿ ਉਹ ਪਰਮਾਤਮਾ ਦੇ ਨਾਲ ਜੁੜੇ ਹੋਣ ਕਰਕੇ ਆਜ਼ਾਦ ਸੋਚ ਦੇ ਮਾਲਕ ਹੁੰਦੇ ਐ। ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤ ਆਣ। ਨਾ ਤਾਂ ਡਰਦੇ ਐ, ਨਾ ਡਰਾਉਂਦੇ ਐ, ਕਿਉਂਕਿ ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹੀ। ਜਿਹੜੇ ਰੱਬ ਨੂੰ ਯਾਦ ਰੱਖਦੇ ਉਹ ਨਾ ਤਾਂ ਡਰਦੇ ਐ ਤੇ ਨਾ ਉਹਨਾਂ ਨੂੰ ਕੋਈ ਦੁੱਖ ਹੈ, ਨਿਰਭਉ ਹੋ ਜਾਂਦੇ ਐ। ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮਾਤਮਾ ਦੇ ਗੁਣ ਗਾਉਂਦੇ ਐ, ਪਰਮਾਤਮਾ ਦੀ ਮਹਿਮਾ ਕਰਦੇ ਐ। ਜੋ ਦੀਸੈ ਸੋ ਤੇਰਾ ਰੂਪ, ਫਿਰ ਉਹਨਾਂ ਵਾਸਤੇ ਜੋ ਕੁਝ ਦਿਸਦਾ ਹੈ ਪਰਮਾਤਮਾ ਜੀ ਉਹ ਤੁਹਾਡਾ ਹੀ ਰੂਪ ਹੈ। ਜਿੱਧਰ ਵੇਂਦੇ ਐ, ਜੈ ਜੈ ਪੇਖੋਂ ਤੈ ਹਜੂਰ, ਦੂਰ ਕਤਹੁ ਨਾ ਜਾਈ। ਜਿੱਧਰ ਜਿੱਧਰ ਵੇਖਦੇ ਐ ਫਿਰ ਉਹ ਪਰਮਾਤਮਾ ਦੇ ਪਿਆਰੇ, ਉਹਨਾਂ ਨੂੰ ਰੱਬ ਨਜ਼ਰ ਆਉਂਦਾ ਹੈ। ਜਿੱਧਰ ਵੇਖਦੇ ਐ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਉਹਨਾਂ ਨੂੰ ਘਟਾਂ ਘਟਾਂ ਦੇ ਵਿੱਚ ਰੱਬ ਦਿਸਦਾ, ਹਰ ਥਾਂ ਉਹਨਾਂ ਨੂੰ ਰੱਬ ਦਿਸਦਾ। ਭਾਈ ਕਨ੍ਹਈਆ ਜੀ ਦੀ ਭਾਵਨਾ, ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਮੁਗਲਾਂ ਦੇ ਵਿੱਚੋਂ ਵੀ ਗੁਰੂ ਕਲਗੀਧਰ ਪਾਤਸ਼ਾਹ ਨਜ਼ਰ ਆਉਂਦੇ ਤੇ ਉਹਨਾਂ ਦੀ ਸੇਵਾ ਕਰੀ ਜਾਂਦੇ ਆ। ਇਹ ਮਹਾਰਾਜ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਸਨ, ਜਿੱਥੇ ਸਤਿਗੁਰੂ ਜੀ ਨੇ ਦੱਸਿਆ ਹੈ ਕਿ ਇੱਥੋਂ ਤੱਕ ਵੀ ਭਾਵਨਾ ਪਹੁੰਚ ਸਕਦੀ ਹੈ। ਇਹਦਾ ਮਤਲਬ ਇਹ ਨਹੀਂ, ਵਿਸ਼ਾ ਇਹ ਨਹੀਂ ਮਨ ਵਿੱਚ ਲਿਆਉਣਾ ਕਿ ਜਿਹੜੇ ਮਾਰ ਰਹੇ ਸੀ ਮੁਗਲਾਂ ਨੂੰ ਸਿੱਖ, ਜਿਹੜੇ ਉਹਨਾਂ ਦਾ ਮੁਕਾਬਲਾ ਕਰ ਰਹੇ ਸੀ, ਉਹਨਾਂ ਦੇ ਵਿੱਚ ਭਾਵਨਾ ਨਹੀਂ ਸੀ। ਨਹੀਂ, ਇਹ ਮਹਾਰਾਜ ਸਾਹਿਬ ਜੀ ਨੇ ਨਾ ਪੰਥ ਹੀ ਐਸਾ ਬਣਾਇਆ ਹੈ। ਇਹ ਪੰਥ ਦੇ ਵਿੱਚ ਮਹਾਰਾਜ ਨੇ ਚਾਰ ਵਰਨ ਇੱਕ ਵਰਨ ਕਰਾਉ, ਮਹਾਰਾਜ ਨੇ ਚਾਰਾਂ ਵਰਨਾਂ ਦੇ ਗੁਣ ਇੱਕੋ ਪੰਥ ਦੇ ਵਿੱਚ ਪਾਏ ਹੈ। ਇਹ ਸੂਰਮੇ ਵੀ ਨੇ, ਇਹ ਵਿਦਿਆਵਾਨ ਵੀ ਨੇ, ਇਹ ਕਿਰਤੀ ਵੀ ਨੇ ਤੇ ਇਹ ਸੇਵਾ ਦੇ ਪੁੰਜ ਵੀ ਨੇ। ਮਹਾਰਾਜ ਸਾਹਿਬ ਜੀ ਨੇ ਚਾਰੇ ਗੁਣ ਪੰਥ ਨੂੰ ਦਿੱਤੇ। ਜਿੱਥੇ ਸੂਰਮਤਾਈ ਦੀ ਗੱਲ ਆਉਂਦੀ ਹੈ ਉੱਥੇ ਤਲਵਾਰ ਦੇ ਜੌਹਰ ਵਿਖਾਉਂਦੇ, ਜਿੱਥੇ ਵਿਦਵਤਾ ਦੀ ਗੱਲ ਆਉਂਦੀ ਉੱਥੇ ਵਿਦਿਆਵਾਨ ਕੋਈ ਨਹੀਂ ਇਹਨਾਂ ਵਰਗਾ, ਜਿੱਥੇ ਗੱਲ ਕਿਰਤੀਆਂ ਦੀ ਆਉਂਦੀ ਹੈ ਉੱਥੇ ਇਹਨਾਂ ਵਰਗਾ ਕਿਰਤੀ ਕੋਈ ਨਹੀਂ ਹੈ। ਪੰਜਾਬ ਦੀ ਧਰਤੀ ਇਹ ਗੱਲ ਦੀ ਗਵਾਹੀ ਭਰਦੀ ਹੈ ਵੀ ਕਿੱਡੇ ਵੱਡੇ ਕਿਰਤੀ ਕਾਮੇ ਲੋਕ ਹਨ, ਜਿਨ੍ਹਾਂ ਨੇ ਐਡੀ ਵੱਡੀ ਮਾਰ ਵੀ ਝੱਲੀ ਹੈ, ਪਰ ਫਿਰ ਵੀ ਸ਼ੁਕਰਾਨੇ ਦੇ ਲਫ਼ਜ਼ ਉਹਨਾਂ ਦੀ ਰਸਨਾ ਦੇ ਉੱਤੇ ਹੈ ਵੀ ਉਹ ਦਾਤਾਂ ਦੇਣ ਵਾਲਾ ਹੈ। ਉਹਨੇ ਇੱਕ ਸਾਲ ਨਹੀਂ ਹੋਰ ਫਸਲ ਦਿੱਤੀ ਤੇ ਫਿਰ ਕੀ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਰਪਾ ਹੋ ਜਾਏਗੀ। ਤੇ ਕਈ ਨਾਲ ਤੁਰ ਪਏ ਕਿਰਤੀ। ਜੇ ਮਾਝੇ ਦੀ ਧਰਤੀ ਦੇ ਉੱਤੇ ਇਹ ਵਿਪਤਾ ਪਈ ਤੇ ਮਾਲਵੇ ਵਾਲੇ ਨਾਲ ਰਲ ਗਏ, ਦੁਆਬੇ ਵਾਲੇ ਆ ਗਏ। ਜੇ ਦੁਆਬੇ ਦੇ ਵਿੱਚ ਵਿਪਤਾ ਪਈ, ਮਾਝਾ ਮਾਲਵਾ ਉਧਰ ਨੂੰ ਹੋ ਗਿਆ, ਮਾਲਵੇ 'ਚ ਪਈ, ਮਾਝੇ ਦੁਆਬੇ ਵਾਲੇ ਇੱਧਰ ਆ ਗਏ। ਹਰਿਆਣੇ ਤੋਂ ਕਿਰਤੀ ਸਿੱਖ ਆ ਗਏ, ਨੌਜਵਾਨ ਆ ਗਏ ਇੱਕ ਦੂਜੇ ਦੀ ਮਦਦ ਦੇ ਵਿੱਚ। ਇਹ ਸੇਵਾ ਦੇ ਪੁੰਜ ਵੀ ਹਨ, ਸੇਵਾ ਦਾ ਬੜਾ ਵੱਡਾ ਸਿਧਾਂਤ ਇਹਨਾਂ ਦੇ ਕੋਲ। ਨਹੀਂ ਤੇ ਚਾਰ ਵਰਨ ਜਿਹੜੇ ਸਨ ਉਹਨਾਂ 'ਚ ਵੱਖ-ਵੱਖ ਸੀ। ਜੋ ਬ੍ਰਾਹਮਣ ਨੇ ਕਰਨਾ ਉਹ ਖੱਤਰੀ ਨਹੀਂ ਕਰ ਸਕਦਾ, ਜੋ ਖੱਤਰੀ ਨੇ ਕਰਨਾ ਉਹ ਵੈਸ਼ ਨਹੀਂ ਕਰ ਸਕਦਾ, ਜੋ ਵੈਸ਼ ਨੇ ਕਰਨਾ ਉਹ ਸ਼ੂਦਰ ਨਹੀਂ ਸੀ ਕਰ ਸਕਦਾ। ਇਹ ਚਾਰ ਵੱਖਰੋ ਵੱਖਰੇ ਗੁਣ ਇਹਨਾਂ ਚਾਰਾਂ ਦੇ ਵਿੱਚ ਸਨ, ਪਰ ਮਹਾਰਾਜ ਨੇ ਚਾਰ ਵਰਨ ਇੱਕ ਵਰਨ ਕਰਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਨੇ ਚਾਰੇ ਗੁਣ ਦਿੱਤੇ ਪੰਥ ਨੂੰ। ਜਿੱਥੇ ਸੇਵਾ ਦੀ ਲੋੜ ਉੱਥੇ ਸੇਵਾ ਕਰਦੇ ਐ, ਜਿੱਥੇ ਸੂਰਮਤਾਈ ਦੀ ਲੋੜ ਉੱਥੇ ਸੂਰਮਤਾਈ ਦਿਖਾਉਂਦੇ, ਜਿੱਥੇ ਕਿਰਤੀ ਕਾਮਿਆਂ ਦੀ ਲੋੜ ਉੱਥੇ ਕਿਰਤੀ ਕਾਮੇ ਬਣ ਜਾਂਦੇ ਐ, ਜਿੱਥੇ ਵਿਦਵਤਾ ਦੀ ਲੋੜ ਉੱਥੇ ਵਿਦਿਆਵਾਨ ਬਣ ਜਾਂਦੇ ਐ। ਮਹਾਰਾਜ ਕਿਰਪਾ ਕਰਦੇ। ਜੋ ਦੀਸੈ ਸੋ ਤੇਰਾ ਰੂਪ, ਰੱਬ ਦੇ ਪਿਆਰੇ ਜਿੱਧਰ ਵੇਂਦੇ ਉਹਨਾਂ ਨੂੰ ਰੱਬ ਨਜ਼ਰ ਆਉਂਦਾ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਉਹ ਪਰਮਾਤਮਾ ਅਕਾਲ ਪੁਰਖ ਗੁਣਾਂ ਦੇ ਖਜ਼ਾਨੇ ਹਨ। ਉਹ ਗੋਬਿੰਦ ਧਰਤੀ ਦੀ ਰੱਖਿਆ ਕਰਨ ਵਾਲੇ ਹੈ। ਅਨੂਪ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਉਪਮਾ ਦਾ ਅੰਤ ਕੋਈ ਨਹੀਂ। ਸਿਮਰ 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 ਜਨ ਸੋਏ, ਮਹਾਰਾਜ ਜੀ ਨੇ ਤਿੰਨ ਵਾਰੀ ਸਿਮਰ ਸ਼ਬਦ ਵਰਤਿਆ। ਮਹਾਰਾਜ ਕਹਿੰਦੇ ਮਨ ਕਰਕੇ ਸਿਮਰਨਾ ਕਰ, ਉਹ ਪਰਮਾਤਮਾ ਨੂੰ ਤਨ ਕਰਕੇ ਸਿਮਰਨਾ ਕਰ, ਉਸ ਵਾਹਿਗੁਰੂ ਨੂੰ ਬਾਣੀ ਕਰਕੇ ਸਿਮਰਨਾ ਕਰ। ਕਿਉਂਕਿ ਮਹਾਰਾਜ ਸਾਹਿਬ ਦਾ ਬਚਨ ਤਾਂ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸਭ ਕੁਝ ਉਹ ਪਰਮਾਤਮਾ ਦਾ। ਜਿਨ ਜਿਹਵਾ ਦਿੱਤੀ ਬੋਲੇ ਤਾਤ, ਰਸਨਾ ਨਾਲ ਉਹਦੇ ਗੁਣ ਗਾ। ਤਨ ਕਰਕੇ ਉਹਦੇ ਦਿੱਤੇ ਹੋਏ ਸਮੇਂ ਨੂੰ ਸੰਭਾਲਣਾ ਕਰ, ਤਨ ਕਰਕੇ ਚੰਗੇ ਪੁੰਨ ਕਰ, ਦਾਨ ਕਰ, ਚੰਗੇ ਕਰਮ ਕਰ, ਸੰਗਤ ਵਿੱਚ ਆ। ਜੇ ਤਨ ਕੋਲ ਹੋਵੇਗਾ, ਤਨ ਤੰਦਰੁਸਤ ਹੋਏਗਾ, ਬੰਦਾ ਸੰਗਤ ਵਿੱਚ ਆ ਕੇ ਬੈਠੇਗਾ, ਸੰਗਤ ਕਰੇਗਾ। ਹਰ ਇੱਕ ਪੱਖ ਤੋਂ ਜ਼ਰੂਰੀ ਹੈ ਬਾਣੀ ਨੂੰ ਧਾਰਨ ਕਰਨਾ। ਮਹਾਰਾਜ ਕਿਰਪਾ ਕਰਦੇ। ਸਿਮਰ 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 ਜਨ ਸੋਏ, ਭਾਈ ਮਨ ਬਾਣੀ ਤਨ ਕਰਕੇ ਉਹ ਪਰਮਾਤਮਾ ਨੂੰ ਸਿਮਰਨਾ ਕਰ, ਯਾਦ ਕਰ। ਨਾਨਕ ਕਰਮ ਪ੍ਰਾਪਤ ਹੋਏ। ਜਦੋਂ ਉਹਨੂੰ ਯਾਦ ਕਰੇਗਾ ਨਾ, ਚੰਗੇ ਕਰਮਾਂ ਦੇ ਸਦਕਾ ਉਹ ਪਰਮਾਤਮਾ ਤੈਨੂੰ ਪ੍ਰਾਪਤ ਹੋ ਜਾਏਗਾ। ਜਦੋਂ ਬੰਦਾ ਬਾਣੀ ਪੜ੍ਹੇਗਾ, ਬਾਣੀ ਨੂੰ ਕਮਾਉਣ ਦਾ ਯਤਨ ਕਰੇਗਾ, ਜੀਵਨ 'ਚ ਕਰਮ ਚੰਗੇ ਹੋਣਗੇ। ਜਿਨ ਜਪਿਆ ਤਿਸ ਕੋ ਬਲਿਹਾਰ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਬਲਿਹਾਰ ਹਾਂ, ਕੁਰਬਾਨ ਜਾਣੇ ਹੈ। ਤਿਸ ਕੈ ਸੰਗ ਤਰੈ ਸੰਸਾਰ, ਕਿਉਂਕਿ ਉਹ ਆਪ ਤਾਂ ਤਰਦੇ ਹੈ, ਉਹਨਾਂ ਦੀ ਸੰਗਤ ਕਰਨ ਦੇ ਨਾਲ ਸੰਸਾਰ ਤਰ ਰਿਹਾ ਹੈ, ਸੰਸਾਰ ਤਰਦਾ ਹੈ। ਮਹਾਰਾਜ ਸਾਹਿਬ ਜੀ ਦਾ ਪਾਵਨ ਬਚਨ ਨਾ, ਆਪ ਮੁਕਤ ਅਵਰੈ ਮੁਕਤ ਕਰਾਵੇ, ਆਪ ਮੁਕਤ ਮੁਕਤ ਕਰੈ ਸੰਸਾਰ। ਰੱਬ ਦੇ ਪਿਆਰੇ ਐਸੀ ਬਖਸ਼ਿਸ਼ ਦੇ ਮਾਲਕ ਹਨ, ਆਪ ਤਾਂ ਮੁਕਤ ਹੁੰਦੇ ਹੀ ਹੈ, ਉਹ ਸੰਸਾਰ ਨੂੰ ਮੁਕਤ ਕਰ ਦਿੰਦੇ ਜਿਹੜੇ ਉਹਨਾਂ ਦੀ ਸ਼ਰਨ 'ਚ ਪੈ ਜਾਂਦੇ ਹੈ।
ਕਹੋ ਨਾਨਕ ਪ੍ਰਭ ਲੋਚਾ ਪੂਰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਇੱਛਾ ਹੈ, ਸਾਡੀ ਇਹ ਭਾਵਨਾ ਹੈ, ਲੋਚਨਾ ਹੈ, ਜੇ ਸਾਡੀ ਪੂਰੀ ਕਰ ਦਿਓ, ਕਿਰਪਾ ਕਰੋ। ਸੰਤ ਜਨਾਂ ਕੀ ਬਾਚੋ ਧੂਰ, ਤੁਹਾਡੇ ਤੋਂ ਸੰਤ ਜਨਾਂ ਦੀ, ਤੁਹਾਡੇ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗਦੇ ਆਂ। ਤੇ ਸੰਤ ਉਹ ਜਿਹੜਾ ਤੁਹਾਡੇ ਨਾਲ ਜੁੜਿਆ ਹੋਵੇ, ਜਿਹੜਾ ਤੁਹਾਡੇ ਘਰ ਦਾ ਉਪਦੇਸ਼ ਜਗਤ ਦੇ ਵਿੱਚ ਵਰਤਾਉਂਦਾ ਹੋਵੇ, ਉਹ ਸੰਤਾਂ ਦੇ ਚਰਨਾਂ ਦੀ ਧੂੜ ਸਾਨੂੰ ਦੇ ਦਿਓ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਮਹਾਰਾਜ ਜੀ ਕਿਰਪਾ ਕਰਦੇ, ਜਿਹੜੇ ਆਪ ਜਪਦੇ ਐ ਤੇ ਹੋਰਨਾਂ ਨੂੰ ਜਪਾਉਂਦੇ ਐ, ਉਹਨਾਂ ਦੀ ਮਹਿਮਾ ਇੰਨੀ ਵੱਡੀ ਹੈ ਕਿ ਸਤਿਗੁਰੂ ਗੁਰਬਾਣੀ ਵਿੱਚ ਕਹਿ ਰਹੇ ਕਿ ਉਹਨਾਂ ਦੇ ਚਰਨਾਂ ਦੀ ਅਸੀਂ ਧੂੜ ਮੰਗਦੇ ਆਂ। ਸਤਿਗੁਰੂ ਕਿਰਪਾ ਕਰਨ, ਰੱਬ ਦੇ ਪਿਆਰਿਆਂ ਦੀ, ਸੰਤ ਸਾਧੂ ਮਹਾਤਮਾ ਜਿਹੜੇ ਸੱਚ ਦੇ ਪਾਂਧੀ ਹਨ, ਫਰੇਬ ਤੋਂ ਭੇਖ ਤੋਂ ਹਟ ਕੇ ਪਰਮਾਤਮਾ ਦਾ ਨਾਮ ਜਪਣ ਵਾਲੇ ਤੇ ਜਪਾਉਣ ਵਾਲੇ ਹਨ, ਉਹਨਾਂ ਦੇ ਚਰਨਾਂ ਦੀ ਜੇ ਧੂੜ ਮਿਲ ਜਾਏ ਤੇ ਗੁਰ ਉਪਦੇਸ਼, ਗੁਰ ਸਿਧਾਂਤ, ਗੁਰਬਾਣੀ ਹਿਰਦੇ ਦੇ ਵਿੱਚ ਵਸ ਜਾਂਦੀ ਹੈ। ਤੇ ਜਿਹੜਾ ਗੁਰਬਾਣੀ ਨਾਲ ਜੁੜ ਗਿਆ, ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਵਿੱਚ ਅਭੇਦ ਹੋ ਜਾਂਦਾ ਹੈ। ਸਤਿਗੁਰੂ ਕਿਰਪਾ ਕਰਨ, ਪਾਵਨ ਉਪਦੇਸ਼ ਆਪਾਂ ਜੀਵਾਂ ਦੇ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਸਤਿਗੁਰੂ ਕਿਰਪਾ ਕਰਨ, ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਗੁਰੂ ਸਾਹਿਬ ਜੀ ਸੋਝੀ ਬਖਸ਼ਿਸ਼ ਕਰਨ। ਮਹਾਰਾਜ ਸਾਹਿਬ ਜੀ ਕਿਰਪਾ ਕਰਨ, ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕੇ ਮਹਾਰਾਜ ਸਾਹਿਬ ਜੀ ਆਪਾਂ ਸਾਰਿਆਂ ਨੂੰ ਕਿਰਤਾਰਥ ਕਰਨ ਜੀ। ਸੋ ਸਰਬੱਤ ਸੰਗਤਾਂ ਨੂੰ ਇੱਕ ਬੇਨਤੀ ਹੈ ਜੀ, ਅੰਮ੍ਰਿਤ ਸੰਚਾਰ ਦੇ ਪ੍ਰਥਾਏ ਬੇਨਤੀ ਹੈ ਕਿ ਤੇਰਾਂ ਤਰੀਕ ਦਿਨ ਸੋਮਵਾਰ ਨੂੰ ਅਕਾਲ ਅਕੈਡਮੀ ਕਾਲੇ ਕੇ ਵਿਖੇ ਅੰਮ੍ਰਿਤ ਸੰਚਾਰ ਹੋਣਾ ਹੈ ਜੀ। ਸੋ ਬੇਨਤੀ ਹੈ ਕਿ ਜਿਹੜੀਆਂ ਵੀ ਸੰਗਤਾਂ ਨੇ, ਜਿਹੜੇ ਗੁਰਮੁਖ ਪਿਆਰਿਆਂ ਨੇ ਇਹ ਲਾਹਾ ਲੈਣਾ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ ਜੀ, ਕਲਗੀਧਰ ਟਰਸਟ ਟਰਸਟ ਦੇ ਵੱਲੋਂ ਜਿਹੜੇ ਕਕਾਰ ਹਨ ਉਹ ਸੇਵਾ ਮੁਕਤ ਦਿੱਤੇ ਜਾਣਗੇ, ਕਿਸੇ ਤਰ੍ਹਾਂ ਦਾ ਕੋਈ ਮਾਇਆ ਨਹੀਂ ਲਈ ਜਾਏਗੀ ਜੀ। ਸੋ ਬੇਨਤੀ ਹੈ ਜਿਹੜੀਆਂ ਵੀ ਸੰਗਤਾਂ ਨੇ ਅੰਮ੍ਰਿਤ ਛਕਣਾ ਹੋਵੇ, ਜਿਨ੍ਹਾਂ ਨੇ ਇਸ ਮਾਨਸ ਦੇਹੀ ਦਾ ਲਾਹਾ ਲੈਣਾ ਹੋਵੇ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਹੈ ਜੀ। ਸੋ ਬੇਨਤੀ ਹੈ ਕਿ ਉਹ ਅਕਾਲ ਅਕੈਡਮੀ ਮਨਾਵਾ ਵਿਖੇ ਆਪਣਾ ਨਾਮ ਦਰਜ ਕਰਾ ਸਕਦੇ, ਜਾਂ ਮਨਾਵਾ ਗੁਰੂ ਘਰ ਵਿਖੇ, ਜਾਂ ਆਪ ਜੀ ਦਾਸ ਦੇ ਨਾਲ ਸੰਪਰਕ ਕਰ ਲਓ ਜੀ। ਤੇ ਜਿਹੜੀਆਂ ਸੰਗਤਾਂ ਨੇ ਅੰਮ੍ਰਿਤ ਛਕਣਾ ਹੈ, ਇਹ ਤੇਰਾਂ ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ ਸੋਮਵਾਰ ਅਕਾਲ ਅਕੈਡਮੀ ਕਾਲੇ ਕੇ ਤੇ ਮਨਾਵਾ ਨਗਰ ਤੋਂ ਅਕਾਲ ਅਕੈਡਮੀ ਤੋਂ ਸੰਗਤਾਂ ਨੂੰ ਲੈ ਕੇ ਜਾਇਆ ਜਾਵੇਗਾ। ਬੱਸ ਦੇ ਵਿੱਚ ਹੀ ਲੈ ਕੇ ਜਾਣਗੇ ਤੇ ਛੱਡ ਕੇ ਜਾਣਗੇ ਜੀ। ਕਿਸੇ ਤਰ੍ਹਾਂ ਦੇ ਕੋਈ ਵੀ ਕਿਸੇ ਤੋਂ ਕਿਰਾਇਆ ਨਹੀਂ ਲਿਆ ਜਾਏਗਾ। ਸਾਰਾ ਕੁਝ ਕਹਿਣ ਤੋਂ ਭਾਵ ਸੇਵਾ ਦੇ ਵਿੱਚ ਹੀ ਹੈ। ਜੇ ਕਿਸੇ ਨੇ ਲਾਹਾ ਲੈਣਾ ਹੈ ਜੀ, ਆਪ ਜੀ ਸੰਪਰਕ ਕਰ ਸਕਦੇ ਹੋ, ਦਾਸ ਨਾਲ ਸੰਪਰਕ ਕਰ ਲਓ ਜਾਂ ਗੁਰਦੁਆਰਾ ਸਾਹਿਬ ਮਨਾਵਾ, ਅਕਾਲ ਅਕੈਡਮੀ ਮਨਾਵਾ, ਉੱਥੇ ਜਾ ਕੇ ਆਪ ਜੀ ਆਪਣਾ ਨਾਮ ਦਰਜ ਕਰਾ ਸਕਦੇ ਹੋ ਜੀ। ਬੇਨਤੀ ਪ੍ਰਵਾਨ ਕਰੋ, ਇਹ ਸਮਾਂ ਵਾਰ-ਵਾਰ ਨਹੀਂ ਮਿਲਦਾ, ਸਮੇਂ ਨੂੰ ਸੰਭਾਲੀਏ। ਮਹਾਰਾਜ ਸਾਹਿਬ ਜੀ ਦਾ ਬਚਨ ਹੈ, ਖਿਨ ਖਿਨ ਔਦ ਬਿਹਾਤ ਹੈ, ਫੂਟੇ ਘਾਟ ਜਿਉ ਪਾਣੀ। ਕੋਈ ਪਤਾ ਨਹੀਂ ਕਦੋਂ ਸਵਾਸਾਂ ਦਾ ਇਹ ਖੇਡ ਖਤਮ ਹੋ ਜਾਣਾ ਹੈ। ਵਸਾਹ ਨਾ ਖਾਈਏ ਜੀ, ਬੇਨਤੀ ਪ੍ਰਵਾਨ ਕਰੋ, ਲਾਹਾ ਲਈਏ ਜਿਨ੍ਹਾਂ ਨੇ ਇਹ ਲਾਹਾ ਲੈਣਾ ਹੈ ਸਮੇਂ ਦਾ। ਖੰਡੇ ਬਾਟੇ ਦੇ ਅੰਮ੍ਰਿਤ ਦਾ ਸੰਚਾਰ ਨਗਰ ਕਾਲੇ ਕੇ ਅਕਾਲ ਅਕੈਡਮੀ ਵਿੱਚ ਹੋਣਾ ਹੈ ਜੀ। ਸੋ ਆਪ ਜੀ ਆਪਣਾ ਨਾਮ ਦਰਜ ਕਰਾਓ, ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।